ਸਾਲ 2025 ਆਪਣੀਆਂ ਯਾਦਾਂ ਛੱਡ ਰਿਹਾ ਹੈ, ਪਰ 2026 ਨਵੀਆਂ ਰੰਗ ਬਰੰਗੀਆਂ, ਟਿਮਟਮਾਉਂਦੀਆਂ, ਚਮਕਦਾਰ ਸੰਭਾਵਨਾਵਾਂ ਨਾਲ ਸਾਡੇ ਸਭ ਲਈ ਦਰਵਾਜ਼ੇ ਖੋਲ੍ਹਣ ਜਾ ਰਿਹਾ। ਇਹ ਸਾਲ ਤੁਹਾਡੀ ਕਿਸਮਤ ਦੇ ਨਵੇਂ ਪੰਨੇ ਲਿਖਣ ਆ ਰਿਹਾ ਹੈ। ਤਿਆਰ ਰਹੋ ਅਜਿਹੇ ਬਦਲਾਅ ਲਈ ਜੋ ਤੁਹਾਨੂੰ ਹੈਰਾਨ ਕਰ ਦੇਣਗੇ। ਕੰਨਿਆ ਰਾਸ਼ੀ 2026 ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਅੰਤ ਤੇ ਮੈਂ ਤੁਹਾਡੇ ਲਈ ਇੱਕ ਅਜਿਹਾ ਸੁਪਰ ਉਪਾਅ ਸਾਂਝਾ ਕਰਾਂਗੀ ਜੋ 2026 'ਚ ਤੁਹਾਡੇ ਜੀਵਨ ਦੇ ਹਰੇਕ ਰੁਕੇ ਹੋਏ ਕੰਮ ਨੂੰ ਜ਼ੋਰਦਾਰ ਗਤੀ ਦੇਵੇਗਾ। ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਕੰਨਿਆ ਰਾਸ਼ੀ 2026 ਦਾ ਸਾਲਾਨਾ ਰਾਸ਼ੀਫਲ। ਇੰਤਜ਼ਾਰ ਹੋਏਗਾ ਬਹੁਤ ਸਾਰਾ, ਪਰ ਵਾਰੀ-ਵਾਰੀ ਸਿਰ ਦੋ ਦੋ ਦਿਨ ਦੇ ਗੈਪ ਬਾਅਦ ਮੈਂ ਇੱਕ ਇੱਕ ਰਾਸ਼ੀ ਪਾ ਰਹੀ ਹਾਂ ਤੇ ਮੈਂ 12 ਰਾਸ਼ੀਆਂ ਕਵਰ ਅਪ ਕਰਾਂਗੀ 2026 ਦੇ ਸਵਾਗਤ ਲਈ। ਚਾਰ ਮੁੱਖ ਖੇਤਰ ਕਵਰ ਕਰਨੇ ਆ ਮੈਂ ਤੁਹਾਡੇ ਹਰੇਕ ਰਾਸ਼ੀ ਦੇ, ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਨ੍ਹਾਂ ਨਾਲ ਸਾਡਾ ਜੀਵਨ ਮੁਕੰਮਲ ਮੰਨਿਆ ਜਾਂਦਾ ਹੈ, ਉਹ ਹੈ ਸਿਹਤ, ਨੌਕਰੀ, ਪਰਿਵਾਰ ਤੇ ਪੈਸਾ, ਜਾਂ ਕਹਿ ਲਓ ਬਿਜ਼ਨਸ, ਪੈਸਾ ਦਾ ਸੋਰਸ, ਚਾਹੇ ਉਹ ਸਰਕਾਰੀ ਤਨਖਾਹ ਦੀ ਗੱਲ ਆ। ਮੈਂ ਬਹੁਤ ਗੰਭੀਰਤਾ ਤੇ ਇਮਾਨਦਾਰੀ ਨਾਲ ਇਹਨਾਂ ਖੇਤਰਾਂ ਦੇ ਅੰਦਰ ਗ੍ਰਹਿ ਚਾਲਾਂ ਦੀ ਗਣਨਾ ਦੇ ਆਧਾਰ ਤੇ ਤੁਹਾਡੇ ਲਈ ਖਾਸ ਵਿਸ਼ਲੇਸ਼ਣ ਕੀਤਾ ਹੈ। ਕੰਨਿਆ ਰਾਸ਼ੀ ਵਾਲਿਓ, ਗੱਲ ਕਰਾਂ ਤੁਹਾਡੀ ਸਿਹਤ ਦੀ ਤਾਂ 2026 ਦੀ ਸ਼ੁਰੂਆਤ ਕੁਝ ਮਿਲੀ ਜੁਲੀ ਰਹਿਣੀ ਹੈ। ਕੇਤੂ ਲਗਨ 'ਚ ਹੋਣ ਕਰਕੇ ਮਾਨਸਿਕ ਤਣਾਅ ਤੇ ਅਣਜਾਣ ਚਿੰਤਾਵਾਂ, ਪਰੇਸ਼ਾਨੀਆਂ ਬਣੀਆਂ ਰਹਿਣਗੀਆਂ। ਪਰ ਜਿਉਂ ਹੀ ਜੂਨ ਆਏਗਾ, ਜੂਨ ਦਾ ਮਹੀਨਾ, ਉਸ ਤੋਂ ਬਾਅਦ ਗੁਰੂ ਲਵ ਭਾਵ 'ਚ, ਭਾਵ 11ਵੇਂ ਥਾਂ ਤੇ ਤੁਹਾਡੀ ਜਨਮ ਪੱਤਰੀ ਦੇ ਪ੍ਰਵੇਸ਼ ਕਰ ਜਾਏਗਾ, ਜਿਸ ਦੇ ਨਾਲ ਇਮਿਊਨਿਟੀ ਵਧੇਗੀ ਤੇ ਜਿਹੜੀ ਐਨਰਜੀ ਹੈ ਬਾਡੀ ਦੀ, ਸਰੀਰਕ ਮਾਨਸਿਕ ਸਿਹਤ, ਉਹ ਤੰਦਰੁਸਤ ਹੁੰਦੀ ਜਾਏਗੀ, ਊਰਜਾ ਵਧੇਗੀ। ਤੁਸੀਂ ਰੈਮੇਡੀ ਜਾਂ ਉਪਾਅ ਕੀ ਕਰਨਾ ਹੈ? ਹਰ ਬੁੱਧਵਾਰ ਗਊ ਮਾਤਾ ਲਈ ਹਰੇ ਚਾਰੇ ਦਾ ਦਾਨ ਕਰੋਗੇ। ਇਸ ਦੇ ਨਾਲ ਤੁਹਾਡੀਆਂ ਚਿੰਤਾਵਾਂ ਤਾਂ ਘਟਣਗੀਆਂ ਹੀ, ਨਾਲ ਹੀ ਨਾਲ ਤੁਹਾਡੀ ਸਰੀਰਕ ਤਾਕਤ ਵੀ ਵਧੇਗੀ। ਸੋ ਆਪਣੀ ਸਿਹਤ ਦਾ ਇਸ ਪੱਖ ਤੋਂ ਖਿਆਲ ਰੱਖੋਗੇ 2026 ਤੋਂ। ਜੇ ਮੈਂ ਦੂਸਰੇ ਖੇਤਰ ਦੀ ਗੱਲ ਕਰਾਂ ਤਾਂ ਉਹ ਨੌਕਰੀ ਜਾਂ ਕੈਰੀਅਰ, ਜੌਬ ਐਂਡ ਕੈਰੀਅਰ। ਸਾਲ ਦੇ ਪਹਿਲੇ ਹਿੱਸੇ 'ਚ ਗੁਰੂ 10ਵੇਂ ਭਾਵ 'ਚ ਹੋਏਗਾ, ਇਸ ਕਰਕੇ ਨਵੀਆਂ ਨੌਕਰੀਆਂ ਜਾਂ ਪ੍ਰੋਜੈਕਟਸ ਮਿਲ ਸਕਦੇ ਹਨ। ਸ਼ਨੀ ਸੱਤਵੇਂ ਭਾਵ 'ਚ ਬੈਠ ਕੇ ਪਾਰਟਨਰਸ਼ਿਪ ਜਾਂ ਕੁਲੀਗਸ ਜਾਂ ਕਹਿ ਲਓ ਸਹਿਯੋਗੀ ਸਾਥੀਆਂ ਦੀ ਅਜਮਾਇਸ਼ ਕਰਾਏਗਾ। ਭਾਵ ਜਿੱਥੇ ਤੁਸੀਂ ਨੌਕਰੀ ਕਰਦੇ ਹੋ, ਤੁਹਾਡੀ ਨੌਕਰੀ ਦੇ ਮਾਹੌਲ ਵਿੱਚ ਜਿਹੜੇ ਤੁਹਾਡੇ ਕੁਲੀਗਸ ਨੇ, ਸਾਥੀਆਂ ਨਾਲ ਪੇਸ਼ੈਂਸ, ਤੁਹਾਡਾ ਸਬਰ ਅਜਮਾਇਆ ਜਾਏਗਾ ਤੇ ਤੁਹਾਡਾ ਟਰਸਟ, ਵਿਸ਼ਵਾਸ ਜਾਂ ਭਰੋਸੇਯੋਗਤਾ ਦੀ ਪ੍ਰੀਖਿਆ ਲੈਣ ਵਾਲਾ ਸਮਾਂ ਕਹਿ ਸਕਦੇ ਹੋ। ਜੁਲਾਈ ਦਸੰਬਰ ਆਉਂਦਿਆਂ ਹੀ ਸ਼ਨੀ ਵਕਰੀ ਹੋਣ ਕਰਕੇ ਪ੍ਰੋਜੈਕਟਸ ਵਿੱਚ ਦੇਰੀ ਸੰਭਵ ਹੈ। ਘਬਰਾਉਣਾ ਕਿਉਂ? ਦਿਨ ਆ, ਬਦਲ ਜਾਏਗਾ, ਮਾੜਾ ਵੀ ਤੇ ਚੰਗਾ ਵੀ। ਰੈਮੇਡੀ, ਉਪਾਅ ਕਰੋਗੇ ਨੌਕਰੀ 'ਚ ਸਫਲਤਾ ਲਈ ਤੁਸੀਂ ਹਰ ਸ਼ਨੀਵਾਰ ਕੰਨਿਆ ਰਾਸ਼ੀ ਵਾਲਿਓ ਮੁੱਠੀ ਭਰ ਕਾਲੇ ਤਿਲਾਂ ਦਾ ਦਾਨ ਕਰਨਾ। ਇਸ ਦਾਨ ਦਾ ਮਕਸਦ ਸ਼ਨੀ ਦੇ ਨਕਾਰਾਤਮਕ ਅਸਰ ਨੂੰ ਘਟਾਉਣਾ ਤੇ ਆਪਣੇ ਹੰਕਾਰ, ਗੁੱਸੇ ਅਤੇ ਰੁਕਾਵਟਾਂ ਨੂੰ ਖਤਮ ਕਰਨਾ। ਸਭ ਕੁਝ ਖਤਮ ਹੋਏਗਾ ਇਹਦੇ ਨਾਲ, ਚਾਹੇ ਉਹ ਗੁੱਸਾ, ਚਾਹੇ ਹੰਕਾਰ ਹੈ, ਚਾਹੇ ਕੋਈ ਕੰਮਾਂ ਕਾਰਾਂ ਦੀ ਰੁਕਾਵਟ ਹੈ। ਜੇ ਮੈਂ ਗੱਲ ਕਰਾਂ ਕੰਨਿਆ ਰਾਸ਼ੀ ਵਾਲਿਆਂ ਦੇ ਪਰਿਵਾਰਕ ਸੰਬੰਧਾਂ ਦੀ, ਫੈਮਿਲੀ ਤੇ ਰਿਲੇਸ਼ਨਸ਼ਿਪ ਦੀ, ਤਾਂ ਰਾਹੂ ਕੇਤੂ ਦਾ ਧੁਰਾ ਸਾਲ ਭਰ ਪਹਿਲੇ ਤੇ ਸੱਤਵੇਂ ਭਾਵ 'ਚ ਰਹਿਣਾ ਹੈ, ਜਿਸ ਦੇ ਨਾਲ ਵਿਆਹੁਤਾ ਜੀਵਨ ਤੇ ਰਿਸ਼ਤਿਆਂ 'ਚ ਥੋੜਾ ਕੰਫਲਿਕਟ ਆ ਸਕਦਾ ਹੈ, ਲੜਾਈ ਝਗੜਾ ਹਲਕਾ ਫੁਲਕਾ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਮਨ ਨੂੰ ਨਹੀਂ ਲਾਉਣਾ, ਨਾਰਾਜ਼ਗੀਆਂ ਆ ਸਕਦੀਆਂ। ਪਰ ਦਸੰਬਰ 26 ਤੋਂ ਬਾਅਦ ਰਾਹੂ ਮਕਰ ਰਾਸ਼ੀ ਵਿੱਚ ਆ ਕੇ ਬੱਚਿਆਂ ਤੇ ਪਰਿਵਾਰਕ ਖੁਸ਼ੀਆਂ 'ਚ ਰੰਗ ਭਰ ਦੇਗਾ। ਰੈਮੇਡੀ ਕਰਨੀ ਹੈ ਤੁਸੀਂ ਹਰ ਮੱਸਿਆ ਨੂੰ ਪਿਤਰਾਂ ਲਈ ਤਿਲ ਤੇ ਜਲ ਦਾ ਤਰਪਣ ਕਰਨਾ ਹੀ ਕਰਨਾ, ਜਿਸ ਨਾਲ ਘਰ ਪਰਿਵਾਰ ਦੇ ਵਿੱਚ ਸੁੱਖ, ਸ਼ਾਂਤੀ, ਵਾਧਾ ਬਰਕਤ ਬਣਿਆ ਰਹੇ। ਚੌਥਾ ਖੇਤਰ ਹੈ ਤੁਹਾਡਾ ਬਿਜ਼ਨਸ ਜਾਂ ਪੈਸਾ, ਫਾਈਨਾਂਸ ਐਂਡ ਬਿਜ਼ਨਸ। ਮੰਗਲ ਦਾ ਗੋਚਰ ਖਾਸ ਕਰਕੇ ਮਈ ਤੋਂ ਜੁਲਾਈ ਤੱਕ ਫਾਈਨਾਂਸ ਵਿੱਚ ਉਤਰਾਅ ਚੜ੍ਹਾਅ ਲਿਆਏਗਾ। ਇਨਵੈਸਟਮੈਂਟਸ ਜਦੋਂ ਵੀ ਕਰਨੀਆਂ ਆ ਕੰਨਿਆ ਰਾਸ਼ੀ ਵਾਲਿਓ, ਜਰਾ ਸਾਵਧਾਨੀ ਵਰਤਣੀ ਆ, ਕੈਲਕੂਲੇਟਿਵ ਹੋ ਕੇ ਚੱਲਿਓ। ਪਰ ਜਦੋਂ ਜੂਨ ਤੋਂ ਬਾਅਦ ਤੁਸੀਂ ਗੁਰੂ ਦੇ 11ਵੇਂ ਭਾਵ ਚ ਆਉਣ ਨਾਲ ਵੱਡੇ ਲਾਭ ਦੀ ਆਸ ਰੱਖ ਲਿਓ, ਨੈਟਵਰਕਿੰਗ ਤੇ ਨਵੇਂ ਕੰਟਰੈਕਟਸ ਤੁਹਾਨੂੰ ਯਕੀਨੀ ਮਿਲਣਗੇ। ਉਪਾਅ ਤੁਸੀਂ ਕਰੋਗੇ ਵੀਰਵਾਰ ਨੂੰ ਪੀਲੇ ਰੰਗ ਦੇ ਫਲ ਤੇ ਜਾਂ ਛੋਲਿਆਂ ਦੀ ਦਾਲ, ਜੋ ਆਪਸ਼ਨਸ ਤੁਸੀਂ ਦੇ ਸਕਦੇ ਹੋ ਆਪਣੀ ਜੇਬ ਦੇ ਹਿਸਾਬ ਨਾਲ, ਉਹ ਦਾਨ ਕਰਨਾ ਹੀ ਕਰਨਾ। ਕਮੈਂਟ ਸੈਕਸ਼ਨ 'ਚ ਪ੍ਰਸ਼ਨ ਹੁੰਦਾ ਹੈ ਤੁਹਾਡੇ ਨਾਲ ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਹੀ ਪੁੱਛਦੀ ਹਾਂ ਕਿ ਤੁਹਾਡੇ ਲਈ 2026 'ਚ ਸਭ ਤੋਂ ਵੱਡੀ ਚੁਣੌਤੀ ਕੀ ਲੱਗ ਰਹੀ ਹੈ? ਕਾਰਨ ਸਾਡੀ ਜ਼ਿੰਦਗੀ ਹੈ, ਸਾਨੂੰ ਜ਼ਿਆਦਾ ਪਤਾ, ਕਿਸੇ ਦੇ ਦੱਸਣ ਦੇ ਨਾਲੋਂ ਵੀ ਜ਼ਿਆਦਾ ਚੰਗੀ ਤਰ੍ਹਾਂ ਅਸੀਂ ਆਪਣੇ ਆਪ ਨੂੰ ਜਾਣ ਰਹੇ ਹੁੰਦੇ ਹਾਂ। ਸੋ ਤੁਹਾਡੇ ਲਈ 2026 'ਚ ਸਭ ਤੋਂ ਵੱਡੀ ਚੁਣੌਤੀ ਕੀ ਲੱਗ ਰਹੀ ਹੈ? ਨੌਕਰੀ, ਪਰਿਵਾਰ, ਸਿਹਤ ਜਾਂ ਪੈਸਾ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। 2026 ਦੀਆਂ ਸਾਰੀਆਂ ਚੁਣੌਤੀਆਂ ਨੂੰ ਕਨਵਰਟ ਕਰ ਦੇਣਾ ਅਸੀਂ ਅਵਸਰ 'ਚ ਜਾਂ ਮੌਕਿਆਂ 'ਚ, ਤਾਂ ਇਹਦੇ ਲਈ ਸਾਡੇ ਕੋਲ ਇੱਕ ਸੁਪਰ ਰੈਮੇਡੀ ਹੋਏਗੀ। ਹਰ ਮਹੀਨੇ ਦੇ ਪਹਿਲੇ ਬੁੱਧਵਾਰ ਨੂੰ 9 ਹਰੇ ਪੱਤੇਦਾਰ ਪੌਦੇ ਲਾਉਣੇ ਆ ਤੁਸੀਂ, ਪਲਾਂਟੇਸ਼ਨ ਕਰਨੀ ਹੈ, ਗਿਣਤੀ ਰਹੇਗੀ 9 ਤੇ ਹਰ ਮਹੀਨੇ ਦਾ ਰਹੇਗਾ ਪਹਿਲਾ ਬੁੱਧਵਾਰ। ਬਹੁਤ ਸੌਖਾ ਸੁਪਰ ਰੈਮੇਡੀਜ਼ ਉਪਾਅ ਤੁਹਾਨੂੰ ਦੱਸ ਦਿੱਤਾ, ਕਰ ਲਿਓ। ਇਸ ਦੇ ਨਾਲ ਕੀ ਹੋਣਾ? ਕੇਤੂ ਦੀ ਨਕਾਰਾਤਮਕਤਾ ਘਟ ਜਾਣੀ ਆ ਤੇ ਘਰ ਵਿੱਚ ਪੋਜ਼ਿਟਿਵਿਟੀ ਵਧੇਗੀ। ਪੋਜ਼ਿਟਿਵਿਟੀ ਬਦਲ ਗਈ ਤਾਂ ਸਿਹਤ ਸਰੀਰਕ ਤੇ ਮਾਨਸਿਕ ਠੀਕ ਹੋ ਜਾਣੀ ਹੈ, ਕੈਰੀਅਰ ਤੇ ਫਾਈਨਾਂਸ ਦੋਨੋਂ ਚਮਕਣਗੇ। ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਜਿਹੜੇ ਕੰਨਿਆ ਰਾਸ਼ੀ ਦੇ ਨੇ, ਤੇ ਹੋਰ ਰਾਸ਼ੀਆਂ ਦੇ 2026 ਫਲ ਜਾਣਨ ਲਈ ਚੈਨਲ Dr 13 Kaur ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਰੋ ਇੰਤਜ਼ਾਰ 2026 ਦਾ, ਕਿਹਨਾਂ ਨੇ ਕਰਨਾ ਹੈ। ਮਿਲਾਂਗੇ ਜਲਦ ਹੀ ਤੁਲਾ ਰਾਸ਼ੀ 2026 ਦੀ ਵੀਡੀਓ ਲੈ ਕੇ। So till then bye bye. ਆਪਣਾ ਬਹੁਤ ਸਾਰਾ ਰੱਖਣਾ ਖਿਆਲ, ਫਿਕਰ ਨਹੀਂ ਕਰਨਾ। ਸਭ ਤੋਂ ਨੰਬਰ 1 ਤੇ ਹੈ ਪਰਮਾਤਮਾ, ਨੰਬਰ 2 ਤੇ ਪਿੱਤਰ, ਨੰਬਰ 3 ਤੇ ਤੁਹਾਡੇ ਕਰਮ।